ਕੁਝ ਅਸਥਾਨ ਅਜਿਹੇ ਹੁੰਦੇ ਨੇ ਜੋ ਇਤਿਹਾਸ ਵਿੱਚ ਅਹਿਮ ਸਥਾਨ ਰੱਖਣ ਦੇ ਬਾਵਜੂਦ ਲੋਕਾਂ ਦੀਆਂ ਨਿਗਾਹਾਂ ਤੋਂ ਲਗਭਗ ਓਝਲ ਹੋ ਕੇ ਰਹਿ ਜਾਂਦੇ ਨੇ। ਅਜਿਹਾ ਹੀ ਹੈ ਪੰਜਾਬ ਦਾ ਇੱਕ ਪਿੰਡ ਅਜਨੇਰ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਸੀ ਪਠਾਣਾ ਬਲਾਕ ਵਿੱਚ ਪੈਂਦਾ ਹੈ, ਪਰ ਨੇੜੇ ਖਮਾਣੋ ਕਸਬਾ ਹੈ, ਲੁਧਿਆਣਾ ਚੰਡੀਗੜ੍ਹ ਰੋਡ 'ਤੇ। ਖੰਨੇ ਤੋਂ ਪਿੰਡ ਬੂਥਗੜ੍ਹ ਤੇ ਸਾਹਿਬਪੁਰੇ ਹੁੰਦੇ ਹੋਏ ਭੜੀ ਵੱਲ ਜਾਈਏ ਤਾਂ ਪਹਿਲਾ ਪਿੰਡ ਕੋਟਲਾ ਅਜਨੇਰ ਆਉਂਦਾ ਤੇ ਫਿਰ ਅਜਨੇਰ। ਉਂਝ ਮੰਡੀ ਗੋਬਿੰਦਗੜ੍ਹ ਤੋਂ ਭਾਦਰੇ ਵਾਲੇ ਪਾਸਿਓਂ ਇਸਮਾਇਲਪੁਰ ਤੋਂ ਭੜੀ ਵੱਲ ਜਾਈਏ ਤਾਂ ਵੀ ਅਜਨੇਰ ਹੀ ਅਗਲਾ ਪਿੰਡ ਆਉਂਦਾ ਹੈ। ਖੈਰ, ਪਿੰਡ ਦੇ ਸਾਹਮਣੇ ਸੂਏ ਦੇ ਪਾਰ ਖੂਬਸੂਰਤ ਝਿੜੀ ਦਿਖਾਈ ਦਿੰਦੀ ਹੈ, ਜਿਸ ਵਿਚਕਾਰ ਢਾਬ ਹੈ ਅਤੇ ਇਸ ਢਾਬ ਦੇ ਪਰਲੇ ਕਿਨਾਰੇ 'ਤੇ ਇੱਕ ਗੁਰਦੁਆਰਾ ਰਜਾਣਾ ਸਾਹਿਬ ਹੈ। ਇਹ ਉਹ ਪਿੰਡ ਹੈ ਜਿਸ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾ ਕੇ ਪਵਿੱਤਰ ਕੀਤਾ ਸੀ। ਇਤਿਹਾਸ ਮੁਤਾਬਕ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋ ਕੇ ਗੋਬਿੰਦਗੜ੍ਹ, ਭਾਦਲਾ, ਡਰਹੇੜੀ, ਫਤਿਹਗੜ੍ਹ ਨਿਵਾਂ ਹੁੰਦੇ ਹੋਏ ਅਜਨੇਰ ਦੀ ਢਾਬ 'ਤੇ ਪੁੱਜੇ ਸਨ। ਗੁਰੂ ਜੀ ਦੇ ਦਰਸ਼ਨਾਂ ਲਈ ਸੰਗਤਾਂ ਇੱਥੇ ਪੁੱਜੀਆਂ। ਇਹਨਾਂ ਵਿੱਚ ਨੇੜੇ ਦੇ ਇੱਕ ਪਿੰਡ ਜੱਲਣਪੁਰ ਦੇ ਪੰਡਤਾਂ ਦੀ ਲੜਕੀ ਬੀਬੀ ਰਮੇਸ਼ਵਰੀ ਵੀ ਸੀ, ਜੋ ਕੋਹੜ ਦੇ ਰੋਗ ਤੋਂ ਪੀੜਤ ਸੀ। ਗੁਰਦੁਆਰਾ ਸਾਹਿਬ ਅੰਦਰ ਉਹ ਸਥਾਨ ਵੀ ਮੌਜੂਦ ਹੈ ਜਿੱਥੇ ਗੁਰੂ ਜੀ ਨੇ ਸ਼ਸਤਰ ਮਾਰ ਕੇ ਚਸ਼ਮਾ ਚਲਾਇਆ ਅਤੇ ਬੀਬੀ ਦਾ ਕੋਹੜ ਦੂਰ ਕੀਤਾ। ਅੱਜ ਵੀ ਇਸ ਅਸਥਾਨ ਦੇ ਲਾਗੇ ਢਾਬ ਵਿੱਚ ਫੋੜੇ ਫਿੰਸੀਆਂ ਤੋਂ ਤੰਗ ਲੋਕ ਇਸ਼ਨਾਨ ਕਰਨ ਲਈ ਆਉਂਦੇ ਨੇ। ਇੱਥੋਂ ਹੀ ਗੁਰੂ ਜੀ ਨੇ ਪਿੰਡ ਭਾਮੀਆਂ ਜਾ ਕੇ ਆਦਮਖੋਰ ਸ਼ੇਰ ਦਾ ਸ਼ਿਕਾਰ ਕੀਤਾ ਅਤੇ ਕੁਝ ਸਮਾਂ ਅਜਨੇਰ ਵਿੱਚ ਰਹਿਣ ਮਗਰੋਂ ਮਲਕਪੁਰ, ਬਰਮਾਲੀਪੁਰ ਹੁੰਦੇ ਹੋਏ ਕੁਢਾਣੀ ਪੁੱਜੇ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਗਮਨ ਮਗਰੋਂ ਇਸ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉੱਚ ਦੇ ਪੀਰ ਦੇ ਰੂਪ ਵਿੱਚ ਭਾਗ ਲਾਏ। ਇਤਿਹਾਸ ਦੇ ਪੰਨਿਆਂ 'ਤੇ ਇਹ ਗੱਲ ਦਰਜ ਹੈ, ਪਰ ਗਿਆਨੀ ਜੈਲ ਸਿੰਘ ਦੀ ਸਰਕਾਰ ਸਮੇਂ ਗੁਰੂ ਗੋਬਿੰਦ ਸਿੰਘ ਮਾਰਗ ਦੇ ਨਿਰਮਾਣ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਦਾ ਮਾਛੀਵਾੜੇ ਤੋਂ Alamgir ਜਾਣ ਦਾ ਮਾਰਗ ਘੁਲਾਲ, ਲੱਲਾਂ, ਕਟਾਣਾ ਸਾਹਿਬ, ਰਾਮਪੁਰ, ਕਣੇਚ, ਸਾਹਨੇਵਾਲ, ਅਨੰਦਪੁਰ ਅਤੇ ਟਿੱਬਾ ਦਿਖਾਇਆ ਗਿਆ ਹੈ। ਗੁਰੂ ਸਾਹਿਬ ਨੇ ਮਾਛੀਵਾੜੇ ਵਿਖੇ ਉੱਚ ਦੇ ਪੀਰ ਦਾ ਰੂਪ ਧਾਰਿਆ ਸੀ ਅਤੇ Alamgir ਵਿਖੇ ਤਿਆਗਿਆ ਸੀ। ਮਾਛੀਵਾੜੇ ਤੋਂ ਉਹਨਾਂ ਦੇ ਦੋ ਸੇਵਕਾਂ ਗਨੀ ਖਾਂ ਤੇ ਨਬੀ ਖਾਂ ਦਾ ਜ਼ਿਕਰ ਵਿਸ਼ੇਸ਼ ਤੌਰ 'ਤੇ ਆਉਂਦਾ ਹੈ। ਗੁਰੂ ਸਾਹਿਬ ਨੂੰ ਇੱਥੋਂ ਉੱਚ ਦੇ ਪੀਰ ਦੇ ਰੂਪ ਵਿੱਚ ਲੈ ਕੇ ਜਾਣ ਦਾ ਮਾਣ ਵੀ ਉਹਨਾਂ ਦੇ ਨਾਂ 'ਤੇ ਹੀ ਅੰਕਿਤ ਹੈ ਕਿ ਉਹ ਉਹਨਾਂ ਨੂੰ ਇੱਥੋਂ Alamgir ਤੱਕ ਲੈ ਕੇ ਗਏ, ਜਿੱਥੇ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਹੁਕਮਨਾਮੇ ਦੀ ਬਖਸ਼ਿਸ਼ ਕੀਤੀ ਅਤੇ ਵਾਪਸ ਘੱਲਿਆ। ਇਹ ਵੀ ਜ਼ਿਕਰ ਮਿਲਦਾ ਹੈ ਕਿ ਉਹ ਪਿੰਡ ਹੇਹਰ ਤੋਂ ਵਾਪਸ ਆਏ ਸਨ। ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਭਾਈ ਨਬੀ ਖਾਂ ਗਨੀ ਖਾਂ ਦਾ ਪਰਿਵਾਰ ਪਾਕਿਸਤਾਨ ਚਲਾ ਗਿਆ ਸੀ ਅਤੇ ਇਹ ਹੁਕਮਨਾਮਾ ਅੱਜ ਵੀ ਲਾਹੌਰ ਵਿੱਚ ਉਹਨਾਂ ਦੇ ਵੰਸ਼ਜ ਜਨਾਬ ਜ਼ਹੂਰ ਅਹਿਮਦ ਖਾਂ ਕੋਲ ਮੌਜੂਦ ਹੈ। ਸਾਡੇ ਸਾਹਮਣੇ ਇੱਕ ਹੋਰ ਅਹਿਮ ਸਰੋਤ ਹੈ ਗੁਰੂ ਕੀਆਂ ਸਾਖੀਆਂ। ਇਹ ਭਾਈ ਸਰੂਪ ਸਿੰਘ ਕੌਸ਼ਿਸ਼ ਦੀ ਲਿਖਤ ਹੈ, ਜਿਸ ਨੂੰ ਪ੍ਰਸਿੱਧ ਇਤਿਹਾਸਕਾਰ ਪਿਆਰਾ ਸਿੰਘ ਪਦਮ ਨੇ ਸੰਪਾਦਿਤ ਕੀਤਾ ਸੀ। ਗੁਰੂ ਕੀਆਂ ਸਾਖੀਆਂ ਦੀ ਰਚਨਾ ਸਤਾਰਾਂ ਸੌ ਨੱਬੇ ਵਿੱਚ ਹੋਈ ਸੀ। ਭਾਈ ਸਰੂਪ ਸਿੰਘ ਥਾਨੇਸਰ ਪਰਗਨੇ ਦੇ ਪਿੰਡ ਭਾਦਸੋਂ ਦੇ ਵਸਨੀਕ ਭਾਈ ਕੇਸਰ ਸਿੰਘ ਭੱਟ ਦੇ ਦੋ ਸੁਪੁੱਤਰਾਂ ਵਿੱਚੋਂ ਇੱਕ ਸਨ ਅਤੇ ਉਹਨਾਂ ਨੇ ਭੱਟ ਵਹੀਆਂ ਦੇ ਆਧਾਰ ਦੇ ਉੱਤੇ ਹਿੰਦੁਸਤਾਨੀ ਮਿਲੀ ਜੁਲੀ ਪੰਜਾਬੀ ਵਿੱਚ ਗੁਰੂ ਕੀਆਂ ਸਾਖੀਆਂ ਨੂੰ ਕਲਮਬੱਧ ਕੀਤਾ ਸੀ।
ਫਿਰ ਇਸੇ ਖਾਨਦਾਨ ਚੋਂ ਭਾਈ ਛੱਜੂ ਸਿੰਘ ਭੱਟ ਨੇ ਅਠਾਰਾਂ ਸੌ ਅਠਾਹਠ ਵਿੱਚ ਉਹਨਾਂ ਨੂੰ ਗੁਰਮੁਖੀ 'ਚ ਲਿਪੀਅੰਤਰ ਕੀਤਾ। ਇਸ ਦੇ ਉਤਾਰੇ ਦੀ ਇੱਕ ਨਕਲ ਗਿਆਨੀ ਗਰਜਾ ਸਿੰਘ ਨੇ ਤਿਆਰ ਕੀਤੀ ਅਤੇ ਸਾਡੇ ਤੱਕ ਪੁੱਜਣ ਲਈ ਪਿਆਰਾ ਸਿੰਘ ਪਦਮ ਹੋਰਾਂ ਦੇ ਹਵਾਲੇ ਕੀਤੀ, ਜੋ ਅੱਜ ਸਾਡੇ ਕੋਲ ਮੌਜੂਦ ਹੈ। ਉਹ ਪਦਮ ਹੋਰਾਂ ਦੀ ਮਿਹਨਤ ਹੈ। ਇਹ ਸਭ ਦੱਸਣ ਦਾ ਅਰਥ ਇਹ ਹੈ ਕਿ ਗੁਰੂ ਕੀਆਂ ਸਾਖੀਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਕਰੀਬ ਅੱਠ ਦਹਾਕੇ ਮਗਰੋਂ ਇਕੱਠੀਆਂ ਕਰਕੇ ਖਰੜੇ ਦੇ ਰੂਪ ਵਿੱਚ ਸਾਂਭਿਆ ਗਿਆ ਸੀ ਅਤੇ ਇਸ ਪੁਰਾਤਨ ਸਰੋਤ ਨੂੰ ਕਿਸੇ ਵੀ ਤਰ੍ਹਾਂ ਨਾਲ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਸ ਵਿੱਚ ਅੰਕਿਤ ਸਾਖੀ ਮੁਤਾਬਕ ਭਾਈ ਗਨੀ ਖਾਂ, ਨਬੀ ਖਾਂ ਮਲੇਰੀ ਫੌਜ ਦੇ ਉੱਘੇ ਸਿਪਾਹ ਸਲਾਰ ਸਨ। ਇਹ ਦੋਵੇਂ ਭਾਈ ਕੋਟਲਾ ਨਿਵਾਸੀ ਨਿਹੰਗ ਖਾਂ ਦੀ ਫੁੱਫੀ ਉਮਰਾਂ ਦੇ ਬੇਟੇ ਸਨ ਅਤੇ ਮਾਛੀਵਾੜੇ ਦੇ ਰਹਿਣ ਵਾਲੇ ਸਨ। ਸਾਖੀ ਮੁਤਾਬਕ ਇਹਨਾਂ ਦੋਵਾਂ ਨੇ ਸਤਿਗੁਰਾਂ ਦੇ ਨਾਲ ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜੇ ਦਾ ਰਾਹ ਫੜਿਆ ਸੀ। ਮਾਛੀਵਾੜੇ ਵਿੱਚ ਨਬੀ ਖਾਂ ਗੁਲਾਬੇ ਮਸੰਦ ਦੇ ਬਾਗ ਵਿੱਚ ਸਤਿਗੁਰਾਂ ਦੇ ਨਾਲ ਰਿਹਾ ਅਤੇ ਗਨੀ ਖਾਂ ਜਾ ਕੇ ਭਾਈ ਜੀਵਨ ਸਿੰਘ ਨੂੰ ਬੁਲਾ ਕੇ ਲਿਆਇਆ ਅਤੇ ਗੁਰੂ ਜੀ ਭਾਈ ਗਨੀ ਖਾਂ ਅਤੇ ਨਬੀ ਖਾਂ ਦੇ ਨਾਲ ਉਸ ਦੇ ਚੁਬਾਰੇ ਵਿੱਚ ਜਾ ਬਿਰਾਜੇ। ਇਸ ਸਾਖੀ ਮੁਤਾਬਕ ਗਨੀ ਖਾਂ, ਨਬੀ ਖਾਂ ਦੋਵੇਂ ਗੁਰੂ ਜੀ ਦੀ ਆਗਿਆ ਨਾਲ ਵਾਪਸ ਰੋਪੜ ਆ ਗਏ ਸੀ। ਦਿਨ ਵੇਲੇ ਗੁਰੂ ਸਾਹਿਬ ਭਾਈ ਜੀਵਨ ਸਿੰਘ ਦੇ ਚੁਬਾਰੇ ਵਿੱਚ ਰਹੇ ਅਤੇ ਰਾਤ ਵੇਲੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਅਤੇ ਭਾਈ ਰਾਮ ਸਿੰਘ ਚਾਰੇ ਨਿਰਵਾਣ ਸਿੱਖਾਂ ਦੇ ਭੇਸ ਵਿੱਚ ਗੁਰੂ ਜੀ ਪਾਸ ਪੁੱਜੇ ਤੇ ਉਹਨਾਂ ਨੇ ਗੁਰੂ ਜੀ ਦੇ ਦਰਸ਼ਨ ਕੀਤੇ। ਅਗਲੇ ਦਿਨ ਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ ਕਾਜੀ ਚਿਰਾਗ ਸ਼ਾਹ ਅਜਨੇਰੀਆ, ਇਨਾਇਤ ਅਲੀ ਨੂਰਪੁਰੀਆ, ਕਾਜੀ ਪੀਰ ਮੁਹੰਮਦ ਸਲੋਹ ਵਾਲੇ ਅਤੇ ਸ਼ਬੇਗ ਸ਼ਾਹ ਹਲਵਾਰੀਆ ਆਏ। ਇਹਨਾਂ ਦੇ ਨਾਲ ਪੰਜਵੇਂ ਹਸਨ ਅਲੀ ਮੋਨੂ ਮਾਜਰੀਆ ਵੀ ਸਨ। ਇਸੇ ਪਿੰਡ ਭਾਵ ਮਾਛੀਵਾੜੇ ਵਿੱਚ ਦੋ ਬੀਬੀਆਂ ਸੋਮਾ ਬ੍ਰਾਹਮਣੀ ਅਤੇ ਦੇਸਾਂ ਖੱਤਰਾਣੀ ਰਹਿੰਦੀਆਂ ਸਨ, ਜੋ ਹਰ ਸਾਲ ਖੱਦਰ ਦਾ ਰੋਜ਼ਾ ਤਿਆਰ ਕਰਕੇ ਅਨੰਦਪੁਰ ਲਿਜਾਇਆ ਕਰਦੀਆਂ ਸਨ। ਗੁਰੂ ਜੀ ਨੇ ਭਾਈ ਜੀਵਨ ਸਿੰਘ ਨੂੰ ਭੇਜ ਕੇ ਇਹਨਾਂ ਨੂੰ ਬੁਲਾਇਆ ਅਤੇ ਇਹਨਾਂ ਦੋਵਾਂ ਬੀਬੀਆਂ ਨੇ ਰੋਜ਼ਿਆਂ 'ਤੇ ਪੰਜ ਪੰਜ ਰੁਪਏ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਕਾਜੀ ਚਿਰਾਗ ਸ਼ਾਹ ਨੂੰ ਇੱਕ ਰੋਜ਼ਾ ਖੱਦਰ ਨੀਲੇ ਰੰਗ ਵਿੱਚ ਰੰਗਾਉਣ ਲਈ ਅਤੇ ਉਸ ਤੋਂ ਸੀਸ ਲਈ ਇੱਕ ਪਟਕਾ, ਇੱਕ ਚੋਲਾ ਅਤੇ ਚਾਦਰ ਬਣਵਾਉਣ ਲਈ ਆਖਿਆ। ਗੁਰੂ ਜੀ ਰਾਤ ਬਤੀਤ ਕਰਕੇ ਬਾਰਾਂ ਪੋਹ ਮੰਗਲਵਾਰ ਨੂੰ ਪੀਰ ਉੱਚ ਸ਼ਰੀਫ ਦੇ ਨਾਂ 'ਤੇ ਪਲੰਘ 'ਤੇ ਆ ਬਿਰਾਜੇ। ਪਹੁ ਫੁਟਾਲੇ ਤੋਂ ਪਹਿਲਾਂ ਉਹਨਾਂ ਭਾਈ ਦਇਆ ਸਿੰਘ ਸਮੇਤ ਚਾਰੇ ਸਿੱਖਾਂ ਨੂੰ ਹੇਹਰਾ ਨਗਰ ਵਿੱਚ ਭਾਈ ਕਿਰਪਾਲ ਦਾਸ ਦੇ ਡੇਰੇ ਪੁੱਜਣ ਲਈ ਆਖਦਿਆਂ ਹੋਏ ਆਖਿਆ ਕਿ ਉਹ ਉਹਨਾਂ ਦੇ ਪਿੱਛੇ ਆ ਰਹੇ ਨੇ। ਫਿਰ ਕਾਜੀ ਚਿਰਾਗ ਸ਼ਾਹ ਨੂੰ ਪਲੰਘ ਉਠਾ ਕੇ ਅਜਨੇਰ ਵੱਲ ਚੱਲਣ ਲਈ ਕਿਹਾ। ਉਹ ਚਾਰੇ ਮੁਰੀਦਾਂ ਨਾਲ ਚੱਲ ਪਏ ਅਤੇ ਚਿਰਾਗ ਸ਼ਾਹ ਮੋਰ ਦਾ ਮੁੱਠਾ ਹੱਥ ਵਿੱਚ ਫੜ ਕੇ ਪਿੱਛੇ ਹੋ ਤੁਰਿਆ। ਉਹ ਕਿੜੀ ਪਠਾਣਾ, ਘੁੰਗਰਾਲੀ ਅਤੇ ਮਾਨੂਪੁਰ ਹੁੰਦੇ ਹੋਏ ਅਜਨੇਰ ਦੇ ਬਾਹਰ-ਬਾਰ ਕਾਜੀ ਚਿਰਾਗ ਸ਼ਾਹ ਦੇ ਤਕੀਏ 'ਤੇ ਪੁੱਜੇ ਅਤੇ ਨਿਵਾਸ ਕੀਤਾ। ਪਿੰਡ ਵਾਸੀ ਉੱਚ ਸ਼ਰੀਫ ਦੇ ਪੀਰ ਦੀ ਆਮਦ ਸੁਣ ਕੇ ਦਰਸ਼ਨਾਂ ਲਈ ਆਏ। ਇਹਨਾਂ 'ਚ ਇਲਾਕੇ ਦਾ ਮਸੰਦ ਭਾਈ ਦੇਸਾ ਸਿੰਘ ਛੀਪਾ ਸਿੱਖ ਵੀ ਸੀ, ਜੋ ਪਰਿਵਾਰ ਸਮੇਤ ਆਇਆ।
ਕਾਜੀ ਚਿਰਾਗ ਸ਼ਾਹ ਨੇ ਉਹਨਾਂ ਨੂੰ ਸਾਰੀ ਗੱਲ ਸਮਝਾਉਂਦਿਆਂ ਕਿਹਾ ਕਿ ਦਰਸ਼ਨ ਕਰਕੇ ਪਿੱਛੇ ਮੁੜ ਆਉਣਾ, ਕੋਈ ਗੱਲ ਨਹੀਂ ਕਰਨੀ। ਗੁਰੂ ਜੀ ਇੱਕ ਦਿਨ ਇੱਥੇ ਰਹੇ ਅਤੇ ਚੌਦਾਂ ਪੋਹ ਨੂੰ ਮਲਕਪੁਰ, ਲੱਲਾਂ, ਕਟਾਣਾ ਹੁੰਦੇ ਹੋਏ ਰਾਮਪੁਰ ਨਗਰੀ 'ਚ ਪੁੱਜੇ। ਫਿਰ ਕਾਜੀ ਚਿਰਾਗ ਸ਼ਾਹ ਦੇ ਇੱਕ ਮੁਰੀਦ ਸਿਪਾਹੀ ਕੌਰੀਨ ਬਖਸ਼ ਦੀ ਬੇਨਤੀ ਤੇ ਦੋਰਾਹੇ ਆਏ। ਇੱਥੋਂ ਉਹ ਕਣੇਚ ਅਤੇ Alamgir ਗਏ। ਇਸ ਸਾਖੀ ਮੁਤਾਬਕ ਪਿੰਡ ਤਖਤੂਪੁਰੇ ਪੁੱਜ ਕੇ ਗੁਰੂ ਜੀ ਨੇ ਕਾਜੀ ਚਿਰਾਗ ਸ਼ਾਹ ਅਤੇ ਉਹਨਾਂ ਦੇ ਸਾਥੀਆਂ ਨੂੰ ਵਿਦਾ ਕੀਤਾ ਸੀ। ਕਾਜੀ ਚਿਰਾਗ ਸ਼ਾਹ ਦੀ ਖਾਨਗਾਹ ਅੱਜ ਵੀ ਗੁਰਦੁਆਰਾ ਸਾਹਿਬ ਦੇ ਲਾਗੇ ਹੀ ਮੌਜੂਦ ਹੈ ਅਤੇ ਪਿੰਡ ਅਜਨੇਰ ਵਿੱਚ ਉਹਨਾਂ ਦੀ ਰਿਹਾਇਸ਼ ਦਾ ਇੱਕ ਕਮਰਾ ਯਾਦਗਾਰ ਵਜੋਂ ਸਾਂਭਿਆ ਹੋਇਆ ਹੈ। ਭਾਵੇਂ ਇਸ ਕੁਝ ਵੱਖਰੇ ਬਿਰਤਾਂਤ ਨਾਲ ਇਤਿਹਾਸ ਦੇ ਅਹਿਮ ਪਾਤਰਾਂ ਦੀ ਅਹਿਮੀਅਤ 'ਤੇ ਕੋਈ ਪ੍ਰਭਾਵ ਨਹੀਂ ਪੈਂਦਾ, ਬਲਕਿ ਗੁਰੂ ਜੀ ਦੇ ਹੋਰ ਸ਼ਰਧਾਲੂ ਵੀ ਉੱਭਰ ਕੇ ਸਾਹਮਣੇ ਆਉਂਦੇ ਨੇ, ਪਰ ਪਿੰਡ ਅਜਨੇਰ ਦਾ ਜ਼ਿਕਰ ਇਤਿਹਾਸ ਦੇ ਪੰਨਿਆਂ ਤੋਂ ਇਸ ਤਰ੍ਹਾਂ ਨਾਲ ਕਰੀਬ-ਕਰੀਬ ਵਿਸਰ ਜਾਣਾ ਵੀ ਇਤਿਹਾਸ ਨਾਲ ਇਨਸਾਫ ਨਹੀਂ।